ਬਾਹਰੋਂ ਆਈਆਂ ਹੋਈਆਂ ਟੀਮਾਂ ਵੱਲੋਂ ਅੱਜ ਦੇ
ਸਟੇਟ Kho -Kho ਬਾਰੇ ਬੋਲ।
ਪੰਜਾਬ ਸਕੂਲ ਖੇਡਾਂ ਅੰਡਰ 14 ਲੜਕੀਆਂ ਦੇ ਵਰਗ ਦੇ ਮੁਕਾਬਲੇ ਜਿੱਥੇ ਹੋਣਗੇ, ਉਸ ਦੀ ਸ਼ੁਰੂਆਤ ਕਰਨ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ, ਸਟੇਟ ਅਵਾਰਡੀ ਸ਼੍ਰੀਮਤੀ ਦਲਜਿੰਦਰ ਕੌਰ ਜੀ ਸਾਡੇ ਦਰਮਿਆਨ ਪਹੁੰਚੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦਾ ਅਸੀਂ ਡੀਟੀਸੀ ਵੱਲੋਂ, ਬਾਹਰੋਂ ਆਏ ਹੋਏ ਸਾਰੀਆਂ ਟੀਮਾਂ ਵੱਲੋਂ, ਕੋਚ ਸਾਹਿਬਾਨ ਵੱਲੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
Clapping, clapping.
ਉਹਨਾਂ ਦੇ ਨਾਲ ਮੇਰੇ ਵੀਰ ਬਹੁਤ ਸਤਿਕਾਰਯੋਗ ਐਲਏ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਪਹੁੰਚੇ ਨੇ। ਸਰ ਹੁਣਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਮੈਡਮ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੀ ਪ੍ਰਧਾਨਗੀ ਕਰ ਰਹੇ ਹੋ ਔਰ ਡੀਟੀਸੀ ਵੱਲੋਂ, ਪੂਰੀ ਡੀਟੀਸੀ ਵੱਲੋਂ ਔਰ ਸਾਡੇ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਸਾਰੇ ਜ਼ਿਲ੍ਹਿਆਂ ਵੱਲੋਂ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦਾ ਬਹੁਤ ਬਹੁਤ ਸਵਾਗਤ। ਸਾਡਾ ਫਿਜ਼ੀਕਲ ਐਜੂਕੇਸ਼ਨ ਅਧਿਆਪਕ ਵਰਗ, ਲੇਡੀਜ਼ ਡਿਪਾਰਟਮੈਂਟ,
ਮੈਡਮ, ਥੋੜਾ ਗੈਪ ਬਣਾ ਕੇ, ਥੋੜਾ ਥੋੜਾ ਗੈਪ।
ਮੈਡਮ ਜੀ ਹੁਣਾਂ ਦਾ ਸਨਮਾਨ ਕਰਦਾ ਹੋਇਆ। ਮੈਡਮ, ਸਾਡੇ ਟੀਚਰ ਸਾਹਿਬਾਨ ਨੂੰ ਬੜਾ ਮਾਣ ਮਿਲੇਗਾ ਤੁਹਾਡਾ ਸਨਮਾਨ ਕਰਕੇ, ਅਸੀਂ ਆਪਣਾ ਸਨਮਾਨ ਸਮਝਾਂਗੇ। ਸੋ ਬੜੀ ਉਤਸੁਕਤਾ ਦੇ ਨਾਲ ਮੈਡਮ ਜੀ ਹੁਣੀ ਵੇਟ ਕਰ ਰਹੇ ਸੀ ਕਿ ਕਦੋਂ ਮੈਮ ਜੀ ਹੋਣੀ ਆਉਣਗੇ ਔਰ ਬਹੁਤ ਬਹੁਤ ਸਵਾਗਤ ਹੈ ਮੈਮ ਜੀ ਤੁਹਾਡਾ। ਹੁਣ ਰਿਬਨ ਕੱਟਣ ਦੀ ਰਸਮ ਹੋਵੇਗੀ। ਹੁਣ ਸਾਡੇ ਪਿਆਰੇ ਪਿਆਰੇ ਨੰਨੇ ਨੰਨੇ ਬੱਚੇ ਰਿਬਨ ਕਟਾਉਣਗੇ।
ਮਨਜਿੰਦਰ, ਮਨਜਿੰਦਰ, ਅੱਗੇ ਨਾ ਕਿਸੇ ਨੂੰ ਖੜਾ ਹੁੰਦੇ, ਬਸ ਖਾਲੀ ਖਾਲੀ ਰੱਖੀ, ਖਾਲੀ ਕਰ ਦੇ ਸਾਰਾ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਡਮ ਤੁਸੀਂ ਸਾਈਡ ਤੇ ਹੋ ਜਾਓ, ਆਪਾਂ ਇੱਕ ਸੋਹਣੀ ਜਿਹੀ ਖੂਬਸੂਰਤ ਫੋਟੋ ਜਿਹੜੀ ਬਣਾਈਏ।
ਥੋੜਾ ਥੋੜਾ ਪਿੱਛੇ ਹੋ ਜਾ। ਮਨਜੀਤ, ਫੋਟੋ ਲੈ ਲਈ।
ਹਾਂਜੀ, ਥੋੜਾ ਜਿਹਾ ਗਰੁੱਪ ਵੱਡਾ ਕਰ ਲਓ। ਟੂਰਨਾਮੈਂਟ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਆਪਣੇ ਕਰ ਕਮਲਾਂ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਰਿਬਨ ਕੱਟ ਰਹੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ। ਇੱਕ ਸ਼ੁਭ ਆਗਾਜ਼ ਜਿਹੜਾ ਇਸ ਟੂਰਨਾਮੈਂਟ ਦਾ ਹੋਇਆ ਹੈ। ਇੱਕ ਸ਼ੁਭ ਆਗਾਜ਼ ਜਦੋਂ ਹੁੰਦਾ ਹੈ, ਉਹਦੀ ਉਸ ਟੂਰਨਾਮੈਂਟ ਦਾ ਜਾਂ ਉਸ ਕੰਮ ਦਾ ਜਿਹੜਾ ਅੰਤ ਵੀ ਠੀਕ ਹੋਵੇਗਾ, ਇਸ ਦੀ ਪੂਰਨ ਆਸ ਕਰਦੇ ਹਾਂ, ਉਹ ਵੀ ਚੰਗਾ ਹੋਵੇਗਾ। ਸੋ ਪਿਆਰੇ ਬੱਚਿਆਂ ਨੇ ਰਿਬਨ ਕੱਟਣ ਦੀ ਜਿਹੜੀ ਆ ਰਸਮ ਉਹ ਅਦਾ ਕੀਤੀ ਹੈ। ਸੋ ਮੈਂ ਜਿੱਥੇ ਸਾਡਾ ਪੁਲਿਸ ਪ੍ਰਸ਼ਾਸਨ ਸਾਡੇ ਦਰਮਿਆਨ ਪਹੁੰਚਿਆ ਹੈ,
ਬੇਟਾ, ਤਾੜੀਆਂ ਮਾਰ ਕੇ ਦੋਨੋਂ ਟੀਮਾਂ।
ਪਿੱਛੇ ਹੋ ਜਾ ਪੁੱਤ। ਹੈਲੋ, ਹਾਂਜੀ,
ਅਸੀਂ ਆਪਣੇ ਵੀਰਾਂ ਦਾ
ਹਾਂਜੀ ਹਾਂਜੀ।
ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਹੁਣ
ਹਾਂਜੀ ਹਾਂਜੀ।
ਪਹਿਲੀ ਟੀਮ ਦੇ ਨਾਲ ਜਾਣ ਪਹਿਚਾਣ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ
ਮੈਂ ਭਾਜੀ ਸਟੇਟ ਗੇਮਾਂ ਹੋ ਰਹੀਆਂ, ਇੱਥੇ ਆ ਡਿਊਟੀ ਤੇ ਕਪੂਰਥਲੇ ਸਰ। ਇਹ ਚੱਲਣੀ ਆ ਸਰ 20 ਤਰੀਕ ਤੱਕ।
ਸ਼੍ਰੀਮਤੀ ਬਲਜਿੰਦਰ ਕੌਰ ਜੀ, ਸਟੇਟ ਅਵਾਰਡੀ। ਟੀਮਾਂ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ ਉਹਨਾਂ ਦੇ ਨਾਲ ਡੀਟੀਸੀ ਦੇ ਜਨਰਲ ਸੈਕਟਰੀ ਪ੍ਰਿੰਸੀਪਲ ਸਰਦਾਰ ਅਮਰੀਕ ਸਿੰਘ ਜੀ ਨੰਦਾ ਸਾਹਿਬ, ਬੇਟੇ ਤੁਸੀਂ ਥੋੜਾ ਸਾਈਡ ਤੇ ਹੋ ਜਾਓ। ਪ੍ਰਧਾਨ ਗੈਸਟ, ਦੂਜੀ ਟੀਮ ਦੇ ਕੋਚ ਸਾਹਿਬਾਨ ਤੇ ਮੈਨੇਜਰ ਸਾਹਿਬ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ ਮੈਡਮ ਜੀ ਹੁਣਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਹੋਈਆਂ ਇਹ ਬੱਚੀਆਂ ਬੜਾ ਮਾਣ ਮਹਿਸੂਸ ਕਰ ਰਹੇ ਨੇ। ਮੈਂ ਸਾਰੀ ਗਰੁੱਪ ਫੋਟੋ, ਇੱਕ ਗਰੁੱਪ ਫੋਟੋ ਕਰ ਲਈ ਆਪਾਂ। ਸਾਰੇ ਹੀ ਫਿਜ਼ੀਕਲ ਐਜੂਕੇਸ਼ਨ ਅਧਿਆਪਕ ਮੇਰੇ ਵੀਰ, ਫਿਜ਼ੀਕਲ ਐਜੂਕੇਸ਼ਨ ਅਧਿਆਪਕ ਤੇ ਬਾਹਰੋਂ ਆਏ ਹੋਏ ਸਾਰੇ ਹੀ ਕੋਚ ਸਾਹਿਬਾਨ, ਮੈਨੇਜਰ ਸਾਹਿਬਾਨ, ਆਪਾਂ ਇੱਕ ਵਾਰੀ ਇੱਕ ਯਾਦਗਾਰੀ ਫੋਟੋ ਜਿਹੜੀ ਆ ਉਹ ਕਰਵਾਈਏ। ਕੁਲਵਿੰਦਰ ਸਰ ਆ ਜਾਓ ਪੂਰੀ ਪਾਰਟੀ ਦੇ ਨਾਲ। ਮੈਡਮ ਆ ਜਾਓ ਤੁਸੀਂ ਵੀ ਪਲੀਜ਼, ਆ ਜਾਓ ਸਾਰੇ। ਮੱਲੀ ਸਾਹਿਬ ਦੀਆਂ ਸੇਵਾਵਾਂ ਜਿਹੜੀਆਂ ਆ, ਕੱਲ ਨੂੰ ਅਸੀਂ ਪੇਪਰ ਦੇ ਵਿੱਚ ਇਹ ਜਿਹੜੀ ਆ ਖੂਬਸੂਰਤ ਖਬਰ ਦੇਖਾਂਗੇ, ਪੜਾਂਗੇ, ਕਿਉਂਕਿ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣਾ ਬੜੇ ਮਾਣ ਵਾਲੀ ਗੱਲ ਬੱਚੀਆਂ ਮਹਿਸੂਸ ਕਰ ਰਹੀਆਂ ਨੇ। ਸਾਡੇ ਡੀਐਮ ਸਪੋਰਟਸ ਸਰਦਾਰ ਸੁਖਵਿੰਦਰ ਸਿੰਘ ਜੀ ਜੰਮੂ ਸਾਹਿਬ, ਉਹਨਾਂ ਦੇ ਨਾਲ ਡਾਕਟਰ ਤਜਿੰਦਰਪਾਲ ਸਿੰਘ ਜੀ ਪ੍ਰਿੰਸੀਪਲ।
ਖਿੱਚੋ ਖਿੱਚੋ ਫੋਟੋ।
ਟੀਮ ਨਾਲ ਜਾਣ ਪਹਿਚਾਣ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਕੁਲਵਿੰਦਰ ਕੌਰ ਜੀ, ਸਟੇਟ ਅਵਾਰਡ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਬੇਟੇ, ਜਗ੍ਹਾ ਛੱਡੋ ਸੈਂਟਰ ਤੋਂ, ਜਗ੍ਹਾ ਛੱਡੋ ਬੇਟੇ। ਤੁਸੀਂ ਬੈਠ ਜਾਓ, ਮੈਡਮ ਜੀ ਉਹਨਾਂ ਨੂੰ ਸੈਂਟਰ ਚ ਆਉਣ ਦਿਓ। ਬੇਟੇ, ਤੁਸੀਂ ਬੱਚੇ ਬੈਠ ਜਾਓ ਸਾਰੇ ਨੀ ਡਾਊਨ। ਮੈਡਮ ਜੀ ਸੈਂਟਰ 'ਚ।
ਕਰੋ ਫਿਰ, ਚੰਗੀ ਤਰ੍ਹਾਂ ਕਰੋ।
ਕੋਈ ਫੋਟੋ ਤੋਂ ਰਹਿ ਨਾ ਜਾਵੇ ਮੇਰੇ ਵੀਰ, ਸਭ ਨੂੰ ਬੇਨਤੀ ਹੈ ਕਿ ਸੋਹਣੀ ਜਿਹੀ ਖੂਬਸੂਰਤ ਫੋਟੋ ਜਿਹੜੀ ਆ ਉਹ ਆਪਾਂ ਕਰਵਾਈਏ ਬੱਚਿਆਂ ਨੂੰ ਕਰਦੇ ਹੋਏ। ਬਹੁਤ ਬਹੁਤ ਧੰਨਵਾਦ। ਜ਼ਿਲ੍ਹਾ ਸਿੱਖਿਆ ਅਫਸਰ ਜੀ, ਬਹੁਤ ਸਤਿਕਾਰਯੋਗ ਮੈਮ ਸ਼੍ਰੀਮਤੀ ਦਲਜਿੰਦਰ ਕੌਰ ਜੀ, ਸਟੇਟ ਅਵਾਰਡੀ, ਜਿਨ੍ਹਾਂ ਨੇ ਸਮਾਂ ਕੱਢਿਆ ਹੈ ਇਹਨਾਂ ਬਹੁਤ ਹੀ ਉੱਚੀ ਗੁਣਾਂ ਦੇ ਵਾਸਤੇ।
ਰਾਤੀ ਬੱਲੇ ਬੱਲੇ।
ਪੀਟੀਸੀ ਦੇ ਜਨਰਲ ਸੈਕਟਰੀ।